ਦੇਸ਼ ਭਰ ਵਿੱਚ ਭਲਕੇ ਮਨਾਏ ਜਾ ਰਹੇ ਉਨਾਸੀਵੇਂ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਨਵੀਂ ਦਿੱਲੀ ਸਣੇ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਫੁੱਲ ਡਰੈਸ ਰਿਹਰਸਲ ਕੀਤੀ ਗਈ। ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸੁਰੱਖਿਆ ਹੋਰ ਮਜ਼ਬੂਤ ਕਰ ਦਿੱਤੀ ਗਈ ਹੈ ਤੇ ਸੁਰੱਖਿਆ ਨਾਕਿਆਂ ਵਿੱਚ ਵਾਧਾ ਕੀਤਾ ਗਿਆ ਹੈ। ਪੰਜਾਬ ਪੁਲਿਸ ਵੱਲੋਂ ਵੀ ਸੂਬੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਅੰਮ੍ਰਿਤਸਰ, ਹੁਸ਼ਿਆਰਪੁਰ, ਮੋਗਾ, ਗੁਰਦਾਸਪੁਰ ਤੇ ਸੰਗਰੂਰ ਸਣੇ ਪੰਜਾਬ ਵਿੱਚ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਨੇ ਤੇ ਤਲਾਸ਼ੀ ਮੁਹਿੰਮ ਵੀ ਚਲਾਈ ਜਾ ਰਹੀ ਹੈ। ਸੰਗਰੂਰ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਫਲੈਗ ਮਾਰਚ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਕੱਢਿਆ ਗਿਆ ਹੈ। ਉਧਰ ਅੰਮ੍ਰਿਤਸਰ ਵਿੱਚ ਵੀ ਬੱਸ ਸਟੈਂਡ ਤੇ ਭਾਰੀ ਪੁਲਿਸ ਫੋਰਸ ਦੇ ਨਾਲ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਅਗਵਾਈ ਵਿੱਚ ਸੁਰੱਖਿਆ ਦਸਤਿਆਂ ਨੇ ਚੱਪੇ-ਚੱਪੇ ਦੀ ਚੈਕਿੰਗ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸੁਰੱਖਿਆ ਪ੍ਰਬੰਧਾਂ ਤਹਿਤ ਬੱਸ ਸਟੈਂਡ, ਰੇਲਵੇ ਸਟੇਸ਼ਨ, ਸਰਕਾਰੀ ਤੇ ਪ੍ਰਾਈਵੇਟ ਇਮਾਰਤਾਂ, ਸ਼ਾਪਿੰਗ ਮਾਲ ਤੇ ਹੋਰ ਭੀੜ ਵਾਲੀਆਂ ਥਾਵਾਂ ਤੇ ਵਿਸ਼ੇਸ਼ ਜਾਂਚ ਕੀਤੀ ਜਾ ਰਹੀ ਹੈ।
प्रिवेंटिव जो प्रोग्राम्स हैं, ऑपरेशंस, वो are in place में है और कमिश्नरेट पुलिस अमृतसर में हम सब सीनियर ऑफिसर्स, इंक्लूडिंग मैं खुद, हम सारे बाहर हैं फील्ड में। और जैसे रेलवे स्टेशन पे आए हैं, because इसका मेन कारण ये होता है कि यहाँ पे फुटफॉल बहुत है पैसेंजर्स की, इंटर डिस्ट्रिक्ट, इंटर स्टेट कहाँ से पब्लिक आती है, आमदोरफ्त काफी है लोगों की।
वो पुख्ता इंतजाम गुरदासपुर पुलिस ने किए हैं, जिसमें हम लगभग बत्तीस के लगभग जो नाका है वो अर्ली मॉर्निंग और जो है रोटेशन टाइम पे हम पुटअप करते हैं। इसके अलावा जो हमारे गश्त अफसर है और जो हमारी स्पेशल टीमें हैं वो भी शिफ्टिंग नाकाबंदी एंड मोबाइल जो पेट्रोलिंग है वो कर रही है। इसके अलावा हमने जितने भी जो सेंसिटिव प्लेस हैं उनके ऊपर प्रॉपर चेकिंग हम करवा रहे हैं, पब्लिक प्लेसेस पे करवा रहे हैं। इसके अलावा जो मार्केट्स की भी हम प्रॉपर चेकिंग कर रहे हैं।
ਸਾਰੀ ਸਬ ਡਿਵੀਜ਼ਨ 'ਚ ਐਸਪੀ ਰੈਂਕ ਆਫੀਸਰਸ ਦੀ ਅਗਵਾਈ ਹੇਠ ਸਾਰੇ ਹਲਕਾ ਜੀਓ, ਸਾਰੇ ਐਸਐਚਓਜ਼ ਸਮੇਤ ਫੋਰਸ ਫਲੈਗ ਮਾਰਚ ਕੱਢ ਰਹੇ ਆ ਸਾਈਮਲਟੇਨੀਅਸਲੀ। ਇਹਦਾ ਮੇਨ ਜਿਹੜਾ ਮੰਤਵ ਹੈ ਜੀ, ਉਹ ਇਹੀ ਹੈ ਕਿ ਲੋਕਾਂ 'ਚ ਵਿਸ਼ਵਾਸ ਦਿਵਾਉਣਾ, ਸੰਗਰੂਰ ਦੇ ਲੋਕਾਂ 'ਚ, ਕਿ ਸੰਗਰੂਰ ਦੀ ਜਿਹੜੀ ਪੁਲਿਸ ਉਹ ਪੱਬਾਂ ਭਾਰ ਹੈ। ਕੋਈ ਵੀ ਮਾੜੇ ਅਨਸਰ, ਉਹਨਾਂ ਨੂੰ ਚੇਤਾਵਨੀ ਦੇਣੀ ਵੀ ਆਪਣਾ ਵਾ- ਆਪਣਾ ਜਿਹੜਾ ਉਹ ਵਾਚ ਲਓ ਜਿਹੜਾ ਕੀਤਾ, ਤੇ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਹੈ, ਉਹਨੂੰ ਆਪਾਂ ਰੋਕਥਾਮ ਲਈ ਉਹਦੀ ਤਤਪਰ।